ਹਾਂਜੀ ਦੋਸਤੋ, ਜਦੋਂ ਆਪਾਂ ਬੈਲਟਾਂ ਢਿੱਲੀਆਂ ਕਰਨੀਆਂ ਨੇ ਪਲਾਂਟਰ ਦੀਆਂ, ਸਭ ਤੋਂ ਪਹਿਲਾਂ ਇਹਦਾ ਜਿਹੜਾ ਆਹ ਡਿਵਾਈਡਰ ਹੈ, ਇਹਦਾ ਨਟ ਢਿੱਲਾ ਕਰਕੇ ਨਾ ਸੋਲਾਂ ਨੰਬਰ ਦਾ, ਇਹਨੂੰ ਉੱਪਰ ਚੱਕ ਲੈਣਾ। ਤਾਂ ਉੱਪਰ ਚੱਕ ਲਿਆ ਜੀ ਪੂਰਾ। ਉਸ ਤੋਂ ਬਾਅਦ ਇਹ ਜੋ ਐਲ ਪਿੰਨਾਂ ਨੇ, ਇਹ ਚਾਰ ਸਪਰਿੰਗਾਂ ਦੇ ਨੀਚੇ ਪਈਆਂ ਹੁੰਦੀਆਂ ਨੇ ਚਾਰੇ ਪਾਸੇ, ਇਹ ਇੱਥੇ ਪਈ ਹੁੰਦੀ ਹੈ, ਠੀਕ ਹੈ ਜੀ। ਇਹਦੇ ਥੱਲੇ ਥੋੜ੍ਹੀ ਜਿਹੀ ਬਾਰੀ ਦੀ ਆੜ ਦੇ ਕੇ ਇੱਧਰੋਂ ਅਤੇ ਤੁਸੀਂ ਇਹਨੂੰ ਇਹਦੇ ਵਿੱਚੋਂ ਕੱਢ ਲੈਣਾ ਜੀ, ਆਹ ਵਾਲੀਆਂ ਐਲ ਪਿੰਨਾਂ ਨੂੰ, ਠੀਕ ਹੈ। ਹਾਂ, ਐਲ ਪਿੰਨ ਕੱਢਣ ਤੋਂ ਪਹਿਲਾਂ ਇਹਦੀ ਕੰਘੀ ਦਾ ਜੋ ਲੋਕ ਹੈ ਨਾ, ਇਹ ਵਾਲਾ ਬੈਲਟ ਦੀ ਕੰਘੀ ਦਾ, ਇਹ ਦੇਖੋ, ਇਹ ਇੱਥੇ ਪੋਜੀਸ਼ਨ 'ਤੇ, ਇਹ ਥੋੜ੍ਹਾ ਇੱਥੇ ਲਿਆਉਣਾ ਥੱਲੇ, ਇੱਥੇ ਇਸ ਪੋਜੀਸ਼ਨ 'ਤੇ, ਤਾਂ ਕਿ ਆਪਾਂ ਉਹਨੂੰ ਜਦੋਂ ਬੈਲਟ ਢਿੱਲੀ ਹੋ ਗਈ ਤਾਂ ਆਸਾਨੀ ਨਾਲ ਕੱਢ ਸਕੀਏ, ਠੀਕ ਹੈ ਜੀ। ਆਹ ਵਾਲਾ ਕੰਘੀ ਵਾਲਾ ਲੌਕ, ਇਹ ਪਲਾਸ ਨਾਲ ਖਿੱਚ ਕੇ ਨਿਕਲ ਜਾਏਗਾ, ਘੁਮਾ ਕੇ, ਥੋੜ੍ਹਾ ਜਿਹਾ ਘੁਮਾ ਘੁਮਾ ਕੇ ਖਿੱਚਣਾ ਹੁੰਦਾ ਜੀ। ਆਹ ਤਾਰ ਜਿਹੀ ਹੁੰਦੀ ਹੈ ਵਿੱਚ। ਉਸ ਤੋਂ ਬਾਅਦ ਜਦੋਂ ਲੋਕ ਆਪਣੀ ਇੱਥੇ ਪੋਜੀਸ਼ਨ 'ਤੇ ਆ ਗਿਆ, ਫਿਰ ਆਹ ਐਲ ਪਿੰਨ ਤੁਸੀਂ ਕੱਢ ਲੈਣੀ ਹੈ ਇੱਧਰੋਂ ਇਹਦੇ ਵਿੱਚੋਂ, ਪਲੱਸ ਇੱਕ ਹੁੰਦੀ ਹੈ ਇਸ ਪਾਸੇ, ਇਹ ਸਪਰਿੰਗ ਦੇ ਥੱਲੇ ਇੱਥੇ ਲੱਗੀ ਹੋਈ, ਅਤੇ ਇੱਕ ਇੱਥੇ ਅਤੇ ਇੱਕ ਗਰਾਰੀਆਂ ਵਾਲੇ ਪਾਸੇ ਇੱਥੇ, ਠੀਕ ਹੈ ਜੀ, ਇਹਦੇ ਅੰਦਰਲੇ ਪਾਸੇ। ਇਹ ਚਾਰੋਂ ਕੱਢ ਕੇ ਜਦੋਂ ਬੈਲਟ ਪੂਰੀ ਲੂਜ਼ ਹੋ ਗਈ, ਸ਼ਾਫਟ ਨੂੰ ਥੋੜ੍ਹਾ ਜਿਹਾ ਥੱਲੇ ਵੱਲ ਪੁਸ਼ ਕਰ ਲੈਣਾ ਇਹਨੂੰ, ਤਾਂ ਕਿ ਬੈਲਟ ਪੂਰੀ ਲੂਜ਼ ਹੋ ਜਾਵੇ, ਢਿੱਲੀ ਹੋ ਜਾਵੇ। ਫਿਰ ਉਸ ਤੋਂ ਬਾਅਦ ਕੰਘੀ ਵਾਲਾ ਲੋਕ ਕੱਢਣਾ ਤੁਸੀਂ ਇੱਧਰ, ਇਹ ਵਾਲੇ ਕੰਘੀ ਵਾਲਾ ਲੋਕ, ਠੀਕ ਹੈ ਜੀ। ਆਹ ਲੋਕ ਹੁੰਦਾ ਵਿੱਚ। ਇਹ ਲੋਕ ਜਦੋਂ ਕੱਢ ਲਿਆ ਤੁਸੀਂ, ਫਿਰ ਬੈਲਟ ਪੂਰੀ ਢਿੱਲੀ ਹੋ ਜਾਏਗੀ, ਖਿੱਚ ਕੇ ਤੁਹਾਡੇ ਹੱਥ 'ਚ ਆ ਜਾਏਗੀ ਸਿੱਧੀ। ਹਾਂਜੀ, ਆਪਣਾ ਜਦੋਂ ਤੁਸੀਂ ਬੈਲਟਾਂ ਬਾਹਰ ਕੱਢ ਲਈਆਂ ਜੀ, ਉਸ ਤੋਂ ਬਾਅਦ ਇਹ ਟਿਊਬਾਂ ਤੁਸੀਂ ਬਾਹਰ ਕੱਢਣੀਆਂ, ਠੀਕ ਹੈ ਜੀ। ਆਹ ਵਾਲੀਆਂ ਟਿਊਬਾਂ ਇਹ ਅਲੱਗ ਤੋਂ, ਆਹ ਇਹਦੇ ਬੋਲਟ ਲੱਗੇ ਹੋਏ ਨੇ, ਦੇਖੋ ਇਹਦੇ ਉੱਤੇ ਕਵਰ ਲੱਗਿਆ ਹੋਇਆ, ਆਹ ਕਵਰ ਤੁਸੀਂ ਉਤਾਰਨਾ ਹੈ, ਠੀਕ ਹੈ ਜੀ। ਆਹ ਬਲੈਕ ਵਾਲਾ ਉਤਾਰਨ ਤੋਂ ਬਾਅਦ ਇਹ ਅਠਾਰਾਂ ਨੰਬਰ ਦਾ ਨਟ ਖੋਲ੍ਹ ਲੈਣਾ ਜੀ, ਚਾਬੀ ਨਾਲ ਖੋਲ੍ਹ ਕੇ, ਇਹ ਦੇਖੋ। ਉਸ ਤੋਂ ਬਾਅਦ ਜਦੋਂ ਇਹ ਤੁਹਾਡਾ ਜੋ ਗਰਬ ਸਕਰੂ ਐਲ ਕੀ ਛੇ ਨੰਬਰ ਐਲ ਕੀ ਲੱਗੂਗੀ ਜੀ ਇਹਨੂੰ, ਇਹ ਛੇ ਨੰਬਰ ਐਲ ਕੀ ਦੇ ਨਾਲ ਤੁਸੀਂ ਕੀ ਕਰਨਾ ਹੈ, ਇਹ ਜਿਹੜਾ ਗਰਬ ਸਕਰੂ ਹੈ ਜੀ, ਇਹਨੂੰ ਅੰਦਰ ਨੂੰ ਟਾਈਟ ਕਰ ਦੇਣਾ। ਅੰਦਰ ਨੂੰ ਤੁਸੀਂ ਇਹਨੂੰ ਟਾਈਟ ਕਰਨਾ, ਬਾਹਰ ਨੂੰ ਨਹੀਂ ਖੋਲ੍ਹਣਾ ਇੱਦਾਂ, ਠੀਕ ਹੈ ਜੀ। ਅੰਦਰ ਨੂੰ ਟਾਈਟ ਕਰਕੇ ਇਹਨੂੰ ਪੂਰਾ ਅੰਦਰ ਕਰ ਦੇਣਾ ਤਾਂ ਕਿ ਇਹਦੇ ਇਸ ਕੱਟ ਦੇ ਵਿੱਚ ਚਲਾ ਜਾਏ ਅੰਦਰ। ਫਿਰ ਇਹ ਜਿਹੜੀ ਟਿਊਬ ਹੈ ਨਾ, ਇੱਕ ਇੱਕ ਨਟ ਹੋਰ ਲੱਗਿਆ ਹੁੰਦਾ ਨੀਚੇ, ਇੱਕ ਇਹ ਹੁੰਦਾ ਜੀ, ਇੱਕ ਇਹ ਨੀਚੇ ਦੇਖੋ ਇਹਦੀ ਪੋਜੀਸ਼ਨ ਹੈ, ਬਾਕਸ ਦੇ ਨੀਚੇ ਜਾ ਕੇ ਆਹ ਜਿਹੜੇ ਆਪਣੇ ਖਾਦ ਵਾਲੇ ਲੱਗੇ ਹੋਏ ਆ, ਇਹਨਾਂ ਦੇ ਨੀਚੇ ਤੁਸੀਂ ਦੇਖਣਾ, ਇਹ ਇੱਥੇ ਤੁਹਾਨੂੰ ਦਿਖ ਜਾਏਗਾ। ਇੱਥੇ ਇੱਥੇ ਕਵਰ ਲੱਗਿਆ ਹੁੰਦਾ ਕਾਲੇ ਰੰਗ ਦਾ, ਇਹ ਵਾਲਾ ਢੱਕਣ ਇਹ ਵਾਲਾ। ਅਤੇ ਇਹਨੂੰ ਉਤਾਰ ਕੇ ਤੁਸੀਂ ਇਹ ਨਟ ਖੋਲ੍ਹ ਕੇ ਇਹਦੇ ਵਿੱਚ ਵੀ ਜੋ ਐਲ ਕੀ ਨਟ ਹੈ ਉਹਨੂੰ ਤੁਸੀਂ ਅੰਦਰ ਨੂੰ ਕੱਸਣਾ ਹੈ। ਜਦੋਂ ਤੁਸੀਂ ਅੰਦਰ ਨੂੰ ਕੱਸ ਲਓਗੇ ਤਾਂ ਤੁਹਾਡੀ ਜਿਹੜੀ ਆਹ ਟਿਊਬ ਹੈ ਜਿਹੜੀ ਇੱਥੋਂ ਦਿਖ ਰਹੀ ਆ ਆਹ ਕੋਨਾ, ਅਤੇ ਇਹ ਫ੍ਰੀ ਹੋ ਜਾਏਗੀ। ਇਹਨੂੰ ਤੁਸੀਂ ਫੜ ਕੇ ਇੱਥੋਂ ਫੜ ਕੇ ਇਹਨੂੰ ਉੱਪਰ ਨੂੰ ਖਿੱਚ ਲੈਣਾ ਜੀ, ਸਿੱਧੀ ਬਾਹਰ ਆ ਜਾਏਗੀ ਜੀ ਇਹ।
ਇਹ ਤੁਹਾਡਾ ਕੈਸਟ ਯੂਨਿਟ ਇਹਦਾ ਜੋ ਫਰਟੀਲਾਈਜ਼ਰ ਵਾਲਾ, ਖਾਦ ਵਾਲਾ, ਇਹਨੂੰ ਖੋਲ੍ਹ ਕੇ ਇੱਦਾਂ ਨੀਚੇ ਵਾਲਾ ਕਵਰ ਤਾਰ ਲੈਣਾ ਜੀ। ਇੱਥੇ ਇੱਕ ਲਾਲ ਜਿਹਾ ਕਵਰ ਲੱਗਿਆ ਹੁੰਦਾ, ਉਹਦਾ ਨਟ ਖੋਲ੍ਹ ਲੈਣਾ ਪਹਿਲਾਂ, ਆਹ ਵਾਲਾ। ਉਹ ਕਵਰ ਉਹਦੇ ਨਾਲ ਹੀ ਉਤਰ ਜਾਏਗਾ ਰੈੱਡ ਵਾਲਾ ਨੀਚੇ। ਅਤੇ ਇਹਨੂੰ ਚੰਗੀ ਤਰ੍ਹਾਂ ਧੋਣਾ ਜੀ ਅਤੇ ਤੇਲ ਲਾ ਦੇਣਾ ਬਾਅਦ ਚੰਗੀ ਤਰ੍ਹਾਂ ਧੋ ਕੇ। ਇਹ ਤੁਹਾਡੇ ਸ਼ੂ ਹੈ ਜੀ, ਇਹ ਸ਼ੂ ਤੁਸੀਂ ਬਾਹਰ ਕੱਢ ਲੈਣੇ ਇਸ ਨਟ ਤੋਂ। ਆਹ ਨਟ ਅਠਾਰਾਂ ਨੰਬਰ ਦਾ ਖੋਲ੍ਹ ਕੇ ਸ਼ੂ ਨੀਚੇ ਆ ਜਾਏਗਾ ਅਤੇ ਇਹਨੂੰ ਬਾਹਰ ਕੱਢ ਕੇ ਚੰਗੀ ਤਰ੍ਹਾਂ ਧੋਣਾ ਜੀ। ਵਿੱਚ ਰੇਹ ਵਗੈਰਾ ਫਸਿਆ ਹੁੰਦਾ ਜੀ, ਖਾਦ ਉਹ ਗਲਾ ਦਿੰਦੀ ਹੈ ਨਹੀਂ ਤਾਂ ਇਹਨੂੰ। ਇਹ ਆਰ ਪਿੰਨ ਹੈ ਜੀ, ਜਦੋਂ ਮਸ਼ੀਨ ਖੜ੍ਹੀ ਕਰਨੀ ਹੈ ਉਦੋਂ ਆਹ ਜਿਹੜਾ ਸਪਰਿੰਗ ਹੈ ਇੱਥੋਂ ਕੱਢ ਕੇ ਆਰ ਪਿੰਨ ਇੱਥੇ ਪਾ ਦੇਣੀ, ਸਪਰਿੰਗ ਨੂੰ ਲੂਜ਼ ਕਰ ਦੇਣਾ, ਮਤਲਬ ਲੂਜ਼ ਪੋਜੀਸ਼ਨ 'ਚ। ਇਹ ਬੋਲਟਾਂ ਨੂੰ ਤਾਂ ਚਾਹੇ ਉੱਥੇ ਹੀ ਰਹਿਣ ਦਿਓ, ਨਟਾਂ ਨੂੰ, ਬਸ ਇਹ ਤੁਸੀਂ ਕਿਸੇ ਤਰੀਕੇ ਸਪਰਿੰਗ ਢਿੱਲਾ ਕਰ ਲੈਣਾ। ਜਦੋਂ ਮਸ਼ੀਨ ਧੋਣ ਤੋਂ ਬਾਅਦ ਸੁੱਕ ਗਈ ਜੀ, ਜਾਂ ਇਹਨੂੰ ਮਤਲਬ ਇੱਥੇ ਤੇਲ ਦੇ ਕੇ ਫਿਰ ਇਹਨੂੰ ਲੂਜ਼ ਕਰ ਲੈਣਾ ਨਾਲ ਦੀ ਨਾਲ, ਤਾਂ ਕਿ ਇਹਦੇ 'ਚ ਜੋ ਵੀ ਕਚਰਾ ਵਗੈਰਾ ਨਹੀਂ ਤਾਂ ਜਾਮ ਹੋ ਜਾਂਦਾ ਜੀ। ਠੀਕ ਹੈ, ਇਹ ਦੇਖੋ ਤੇਲ ਦੇ ਕੇ ਨਾ ਇਹਦੇ ਚੰਗੀ ਤਰ੍ਹਾਂ ਚੂੜੀਆਂ ਦੇ ਵਿੱਚ, ਫਿਰ ਉਸ ਤੋਂ ਬਾਅਦ ਇਹਨੂੰ ਲੂਜ਼ ਕਰ ਦੇਣਾ ਤਾਂ ਕਿ ਤੇਲ ਚੰਗੀ ਤਰ੍ਹਾਂ ਅੰਦਰ ਥਰੈਡ ਦੇ ਵਿੱਚ ਚੱਲ ਜੇ, ਫਿਰ ਅਗਲੇ ਸਾਲ ਆਪਾਂ ਨੂੰ ਦਿੱਕਤ ਨਹੀਂ ਆਏਗੀ ਇਹਨੂੰ ਘੁਮਾਉਣ 'ਚ। ਇੱਦਾਂ ਇਸ ਤੋਂ ਬਾਅਦ ਇਹਨੂੰ ਲੂਜ਼ ਕਰ ਦੇਣਾ ਤੁਸੀਂ ਉੱਪਰ ਵੱਲ ਨੂੰ, ਇਸ ਪੋਜੀਸ਼ਨ 'ਤੇ ਇਹਨੂੰ ਖੜ੍ਹਾ ਦੇਣਾ। ਮਸ਼ੀਨ ਨੂੰ ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਜਦੋਂ ਸੁੱਕ ਗਈ, ਧੋਣ ਤੋਂ ਬਾਅਦ ਜਦੋਂ ਸੁੱਕ ਗਈ ਤਾਂ ਚੈਨਾਂ ਨੂੰ ਲੂਜ਼ ਕਰ ਦੇਣਾ, ਸਪਰਿੰਗਾਂ ਨੂੰ, ਅਤੇ ਨਾਲ ਤੇਲ ਦੇਣਾ ਜੀ ਸਾਰੀਆਂ ਚੈਨਾਂ ਨੂੰ ਮੋਬਲ ਆਇਲ ਵਧੀਆ ਵਾਲਾ। ਇਹ ਹੋ ਗਈ ਇੱਕ ਚੈਨ ਖਾਦ ਵਾਲੀ ਹੋ ਗਈ ਦੂਜੇ ਪਾਸੇ, ਇਹਨੂੰ ਵੀ ਚੰਗੀ ਤਰ੍ਹਾਂ ਵਾਸ਼ ਕਰਕੇ ਜਦੋਂ ਸਾਫ਼ ਹੋ ਗਈ, ਤੇਲ ਲਾਏ ਤੋਂ ਬਿਨਾਂ ਨਹੀਂ ਖੜਾਉਣੀ, ਨਹੀਂ ਤਾਂ ਦੇਖੋ ਜੰਗ ਲੱਗ ਜਾਏਗੀ ਇਹਨੂੰ, ਫਿਰ ਅਗਲੇ ਸਾਲ ਤੱਕ ਖਰਾਬ ਹੋ ਜਾਏਗੀ। ਇੱਕ ਸੈਂਟਰ 'ਚ ਹੁੰਦੀ ਹੈ ਜੀ ਆਪਣੀ ਚੈਨ, ਮੇਨ ਚੈਨ ਹੈ ਜੋ, ਹੈ ਨਾ। ਇਹਨੂੰ ਵੀ ਅੱਛੀ ਤਰ੍ਹਾਂ ਤੇਲ ਦੇ ਦੇਣਾ ਜੀ ਇਹਨਾਂ ਨੂੰ।